ਮੇਰਾ ਨਾਮ ਹੈ ਸੁਨੀਤਾ ਗੌਰ ਮੈਂ ਆਪਾਂ ਨੂੰ ਸੁੱਤੇ ਹਾਂ ਤੇ ਉੱਤੋਂ ਕੋਠਾ ਥੱਲੇ ਡਿੱਗ ਕੇ 5 ਵਜੇ ਦੀ ਗੱਲ ਹੈ 5 ਵਜੇ ਦੀ ਗੱਲ ਹੈ ਕਿੰਨੀ ਘੱਟ ਲੱਗੀ ਬੱਚਿਆਂ ਦੀ ਬੱਚੇ ਦੀ ਜਿਆਦਾ ਲੱਗੀ ਕੁੜੀਆਂ ਦੀ ਵੀ ਲੱਗੀ ਆ ਮੇਰੇ ਵੀ ਲੱਗੀ ਦੋ ਥਾਂ ਟੰਗੇ ਲੱਗੇ ਆ ਹਾਂ ਠੀਕ ਹੈ ਹਾਂਜੀ ਇਹ ਜੀ ਸਵੇਰੇ 5:00 ਵਜੇ ਦਾ ਟਾਈਮ ਦਾ ਇਸੋ ਤੇ ਉਹ ਯਾਦੇ ਕੋਠਾ ਜਿਹੜਾ ਇਹਨਾਂ ਦਾ ਰਕਦਮ ਨਿਕ ਪਿਆ ਪਹਿਲਾਂ ਵੀ ਕੰਦਾ ਪਾਟੀਆਂ ਪੋਟੀਆਂ ਸੀ ਤੇ ਇਹਦੀਆਂ ਬਾਲੀਆਂ ਵਾਲੀਆਂ ਸੱਤਾ ਦੇ ਪੈਸੇ ਵੀ ਇਹ ਲੈ ਕੇ ਦਿੱਤੀ ਹੋਈ ਸੀ ਤੇ ਇਹ ਦਾਵਾ ਦਾਬ ਜਦੋਂ ਫਿਰ ਸਾਨੂੰ ਪਤਾ ਲੱਗਾ ਤੇ ਇਹਦੇ ਭਰਾ ਭਾਈ ਉੱਠ ਗਏ ਤੇ ਮੈਂ ਸਾਬਕਾ ਸਰਪੰਚ ਆ ਲਖਵੀਰ ਸਿੰਘ ਮੇਰਾ ਨਾਮ ਸਾਬਕਾ ਸਰਪੰਚ ਆ ਮੈਂ ਉੱਠ ਕੇ ਫਿਰ ਆ ਕੇ ਭੱਜ ਕੇ ਆਲ ਕੇ ਦੌੜਦੇ ਤੇ ਇਹਨਾਂ ਦਾ ਪਰਵਾਦ ਜਿਹੜਾ ਇਹ ਸੱਤਾལੋਂ ਕੱਢਿਆ ਆ ਕਿਵੇਂ ਡਿੱਗੀ ਛੱਤ ਇਹ ਮੀਆਂ ਦੀ ਬਰਸਾਦ ਨਾ ਡਿੱਗੀ ਆ ਜੀ ਅਤੇ ਤਿੰਨ ਨੂੰ ਇਹ ਵਿਚਾਰਾ ਕਦੀ ਤਰਪਾਲ ਪਾਉਂਦਾ ਸੀ ਕਦੀ ਕੋਸ਼ਿਸ਼ ਕਰਦਾ ਸੀ ਤੇ ਇਹ ਚੋਂ ਨੂੰ ਨਹੀਂ ਹੜੇ ਤੇ ਇਹ ਜਿਹੜੀਆਂ ਕੱਦਾ ਦਿਖਾਉਣੇ ਆ ਲਾ ਕੇ ਪਾਟ ਗਿਆ ਜਾਂਣ ਨੇ ਜਿਹੜੇ ਕੱਲ ਦਾ ਛੱਡ ਗਿਆ ਸੀ ਨੁਕਸਾਨ ਕੀਆ ਨੁਕਸਾਨ ਜੀ ਇਹਦਾ ਜਿਹੜਾ ਘਰ ਜਗਤ ਜਿੰਨਾ ਵੀ ਸਮਾਨ ਟੁੱਟ ਗਿਆ ਤੇ ਜਿਹੜੀ ਇਹਦੀ ਬੇਟੀ ਛੋਟੀ ਆ ਉਹ ਨੂੰ ਸਤਾ ਜਾਦਾ ਨੇ ਇਹਦੀ ਕਾ ਦਿਨੋਂ ਵੀ ਜ਼ਿਆਦਾ ਸਤਾ ਨੇ ਤੇ ਟਾਂਕੇ ਲੱਗਿਆ ਸਿਰ ਤੇ ਕੁੜੀ ਜਿਹੜੀ ਉਹ ਬਿਹੋਸ਼ ਹੈ ਜੀ ਤੇ ਉਹਦਾ ਜੀ ਲਾ ਚੱਲ ਗਿਆ ਇੱਥੇ ਪ੍ਰਾਈਵੇਟ ਹਸਪਤਾਲ 'ਚ ਲਾ ਕੇ ਜਾਂਦੀ ਉਹਦੇ ਕੋਈ ਟਾਂਕੇ ਟੁੱਟਣ ਲਾਇਆ ਉਹਨੇ ਵੀ ਚਲੋ ਸੇਵਾ ਕੀਤੀ ਵਿਚਾਰੇ ਨੇ ਕੀ ਮੰਗ ਕਰਦੇ ਐ ਹਾਂ ਜੀ ਕੀ ਮੰਗ ਕੀ ਕਰਦੇ ਇਹ ਮੰਗਾ ਜੀ ਇਹਦੀ ਜਿਹੜੇ ਇਹਦਾ ਘਬਰਾ ਪਾ ਕੇ ਦਿੱਤਾ ਜਾਵੇ ਤੇ ਸਮਾਨ ਦਾ ਜਿਹੜਾ ਇਹਦਾ ਕੋਈ ਥੋੜਾ ਬੋਤਾ ਇਹਨੂੰ ਵਿਚਾਰੇ ਨੂੰ ਕੋਈ ਮੁਆਵਦਾ ਦਵਾਇਆ ਜਾਵੇ ਤੇ ਅਸੀਂ ਤੇ ਇਸ ਸਰਕਾਰ ਕਾੜੀ ਆਵਾਜ਼ ਥੋਣੇ ਆ ਤੇ ਇਹਦਾ ਜਿਹੜਾ ਜੋ ਵੀ ਇਹਦਾ ਨੁਕਸਾਨ ਹੋਇਆ ਜੋ ਦਿੱਤਾ ਜਾਵੇ ਸਰਕਾਰ ਹੋਣਾ ਤੇ ਕੋਠਾ ਪਾ ਕੇ ਦਿੱਤਾ ਜਾਵੇ ਇਹਦੇ ਜੀਆ ਦਾ ਵੀ ਲਾਂਚ ਕਰਾਇਆ ਜਾਵੇ ਇਹਦੇ ਕਰ ਮੰਜੀ ਮੈਨੂੰ ਨੀਵੀਂ ਨੀਜੇ ਰਾ ਗਈ ਸਾਰਾ ਕੁਟੁਟ ਗਿਆ ਜੀ ਦਾ ਕੁਛ ਨਹੀਂ ਰਹਾ ਬੈੱਡ ਬੁੱਡ ਜੋ ਵੀ ਫਰਜਾ ਟੀਵੀ ਸਾਰਾ ਕੁਝ ਤੈ ਹੋ ਗਿਆ ਜੀ ਠੀਕ ਲੱਤਾ ਦੇ ਵੀ ਲੱਗੇ ਸਾਡਾ ਤੁਹਾਡੇ ਨਾਲ ਆਓ ਜੀ ਮੈਂ ਆਪਣੇ ਜੀ ਜਲਦੀ ਬੱਚਾ ਦੇ ਬਈ ਆ ਗਏ ਬੱਚਾ ਦੇ ਬਹੁਤ ਆੜਾ ਲੱਗਿਆ ਜੀ ਜੀ ਮੰਗਲ ਸਿੰਘ ਆ ਸਨੋ ਉਤਰ ਲੋਗ ਸਿੰਘ ਠੀਕ ਹੈ ਭਾਈ ਜੰਗਲ ਕੱਲ ਜਦੋਂ ਮਾਰਛਾਉਣ ਦੀ ਤਰਪਾਲ ਪਾਈ ਉੱਪਰ ਕੋਈ ਗਲਬਾਗ ਨਹੀਂ ਆਗੇ ਤੜਕੇ 5 ਵਜੇ ਉਤਰ ਕੇ ਲੰਮੇ ਬੈਹਾ ਠੀਕ ਹੈ ਜੀ ਚਾਹ ਦੋ ਮੇਰੇ ਬੱਚੇ ਆ ਨਾਲ ਵਾਈਫ ਮੇਰੇ ਡੀ ਆ ਤੋ ਉਹ ਬੱਚੇ ਦਾ ਜਿਆਦਾ ਨੁਕਸਾਨ ਹੋਇਆ ਕਿਉਂਕਿ ਕੁੜੀ ਅਭੇੋਸ਼ ਹੋ ਗਈ ਆ ਛੋਟੀ 4 ਸਾਲ ਦੀ ਕੁੜੀ ਆ ਤੇ ਮੁੰਡੇ ਦੇ ਟੈਂਕੇ ਲੱਗੇ ਸਿਰ ਦੇ ਵਿੱਚ ਬਵਾਏ ਪਾਈ ਦੀਗਾ ਘਰ ਦਾ ਦਾ ਵੀ ਬਹੁਤ ਜਿਆਦਾ ਛੱਟ ਲੱਗੀ ਸਿਰ ਦੇ ਵਿੱਚ ਤੇ ਤੁਹਾਡੇ ਸਾਹਮਣੇ ਸਮਾਨ ਦਾ ਜ਼ੀਰੋ ਸਾਰਾ ਹੀ ਨੁਕਸਾਨ ਹੋ ਗਿਆ ਬਾਈ ਜੀ ਕੀ ਕੀ ਚੀਜ਼ਾਂ ਨੇ ਕੀ ਕੀ ਸਮਾਨ ਫ੍ਰਿਜ ਆ ਟੀਵੀ ਆ ਬੈੱਡ ਮੰਜੇ ਪੱਖੇ ਵੀ ਆਪਦੇ ਸਾਰਾ ਕੋਈ ਚੀਜ਼ ਬਾਈ ਵਰਤਨ ਵਾਲੀ ਦੀ ਸਾਰਾ ਕੁਝ ਹੀ ਖਤਮ ਹੋ ਗਿਆ ਸਮਾਨ ਬਾਈ ਤੁਹਾਡੇ ਵੀ ਛੱਟ ਲੱਗੀ ਕੋ ਹਾਂ ਬਾਈ ਮੇਰਾ ਬਾਹ ਨਾ ਮਾ ਮਾਰ ਪੜ ਗਿਆ ਛਟੜਾ ਲੱਗਿਆ ਉਹ ਤੁਹਾਡੇ ਨਾਲ ਛਟੜਾ ਲੱਗਿਆ ਭਾਈ ਸਾਰਿਆਂ ਦੇ ਦੀ ਗਿਆ ਭਾਈ ਉਹਦੇ ਸਿਰ ਉਹ ਮੇਰੇ ਘਰ ਦੇ ਚਾਚੇ ਦੇ ਲੜਕੇ ਉਹਨਾਂ ਨੇ ਮਿੰਟੋ ਮੱਡਾ ਕੱਢ ਲਿਆ ਨਹੀਂ ਤੇ ਮੁੰਡੇ ਦਾ ਬਹੁਤ ਮੰਦਾ ਹਾਲੀ ਭਾਈ ਮੁੰਡੇ ਦੇ ਅੰਦਰ ਕੋ ਬੈੱਡ ਦੇ ਥੱਲੇ ਮਿੱਟ ਚਲ ਗਿਆ ਠਾਹ ਚਲ ਗਿਆ ਕੋਈ ਵੀ ਬੈੱਡ ਵੀ ਟੁੱਟ ਗਿਆ ਤੇ ਬੈੱਡ ਦੇ ਭਾਰ ਨਾਲ ਠਾਹ ਚਲ ਗਿਆ ਮੁੰਡਾ ਠੀਕ ਆ ਕੋਈ ਕਿੰਨੇ ਕੋਈ ਦੀ ਗੱਲ ਇਹ ਪੂਰੇ 5 ਵਜੇ ਕਿ ਭਾਈ ਜੇ ਨਾ ਕਿ ਇਹਨੂੰ ਪਲਾ ਦਾ ਨੁਕਸਾਨ ਹੋਵਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਉਹਦੇ ਸਿਰੋਂ ਲੱਗ ਗਿਆ ਆਪਣੇ ਘਰ ਆ ਕੇ ਤਾਂ ਕਿ ਭਾਈ ਬਚਾਓ ਗਿਆ ਇਦੋਂ ਉਹਦਾ ਰਾਤ ਰਾਤ ਦਾ ਬਹੁਤ ਜ਼ਿਆਦਾ ਨੁਕਸਾਨ ਹੋਣਾ ਹੈ। ਕੀ ਮੰਗ ਕਰਦੇ? ਮੰਗ ਭਾਈ ਇਹ ਹੋਇਆ ਕਿ ਸਾਡੇ ਸਾਰੇ ਸਮਾਨ ਦਾ ਮਾਜਤਾ ਤੇ ਕਬਰਾਂ ਪਾਗ ਅੱਗੇ ਹੀ ਬਾਲਾਂ ਦੇ ਪੈਰ ਭਰੇ ਪਤਾ ਨਹੀਂ ਕਦੋਂ ਸਰਪੰਚ ਸਾਹਿਬ ਨੂੰ ਪਤਾ ਆਜ ਤੱਕ ਕਿੰਨੇ ਦਾ ਨੁਕਸਾਨ ਹੋਇਆ ਤੁਹਾਡਾ? ਨੁਕਸਾਨ ਤੁਹਾਡੇ ਸਾਹਮਣੇ ਭਾਈ ਮਦਦ ਨਾਲ ਗਿਣ ਕੇ ਦੱਸਾਂ। ਠੀਕ ਹੈ। ਅੱਤੀ ਸਾਹਮਣੇ ਵਾਲੇ ਟਰੇਜ, ਟੀਵੀ, ਬੈੱਡ 1 ਲੱਖ ਤੋਂ ਤਾਂ ਆ ਭਾਈ ਸਮਾਨ ਵਾਗਲਾ। ਠੀਕ ਹੈ ਭਾਈ। ਕਿਉਂਕਿ ਸਾਰਾ ਕੋਸ਼ਿਸ਼ ਅੱਲੇ ਆ ਗਿਆ ਕੋਈ ਚੀਜ਼ ਨਹੀਂ ਬਚੀ। ਮੰਝਾ ਟੱਕਰ ਪਈ ਨਹੀਂ ਬਜਾਈ। ਮੰਝਾ ਢਾ ਕੇ ਬਾਹਰ ਭਜਾਂਗੇ। ਓਕੇ।